ਪਹਿਲਾਂ ਪੇਟ ਪੂਜਾ, ਫੇਰ ਕੰਮ ਦੂਜਾ। ਲਓ ਜੀ, ਡਲ ਲੇਕ ਦਾ ਕਰੋ ਵਿਊ ਇੰਜੋਏ। ਥਾਂ ਥਾਂ ਆਰਮੀ ਆ, ਦਰਖਤ ਵਾਲੇ ਘੈਂਟ ਘੈਂਟ ਆ। ਵੇਖੋ ਆ ਚੀਜ਼, ਆਰਮੀ ਵਾਲੇ ਵੀਰ ਇੱਥੇ ਵੀ ਲੱਗੇ ਹੋਏ ਨਾ, ਇੱਥੇ ਜਹਾਜ਼ ਉਤਰਦੇ ਆ ਜੀ। ਲਓ ਜੀ, ਅੱਜ ਦੀ ਦੂਜੀ ਲੋਕੇਸ਼ਨ ਦੇ ਉੱਤੇ ਆ ਗਏ, ਉਹ ਪੂਰਾ ਜਵਾਨੀ ਚ ਆ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਦੋਸਤੋ? ਹੋਪ ਸੋ ਸਾਰੇ ਠੀਕ ਹੋਵੋਗੇ। ਫਾਈਨਲੀ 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 ਆਪਾਂ ਸ਼੍ਰੀਨਗਰ ਪਹੁੰਚ ਚੁੱਕੇ ਹਾਂ ਤੇ ਰਾਤ ਸਟੇ ਕੀਤੀ ਸੀਗੀ ਹੋਟਲ ਦੇ ਵਿੱਚ। ਹੋਟਲ ਥੋੜਾ ਜਿਹਾ ਮੁਸ਼ਕਲ ਹੀ ਮਿਲਿਆ ਨਾ ਇੱਥੇ, ਜਿਹਨੇ ਲੈਣਾ ਤੇ ਦਸ ਕੁ ਵਜੇ ਤੱਕ ਹੋਟਲ ਮਿਲਦੇ ਆ ਇੱਥੇ, ਦਸ ਗਿਆਰਾਂ ਵਜੇ ਤੱਕ। ਸਾਨੂੰ ਚਲ ਫਿਰ ਵੀ ਔਖੇ ਸੌਖੇ ਮਿਲ ਗਿਆ ਸੀ ਚਲੋ। ਤੇ ਪੰਪ ਤੇਲ ਤੂਲ ਪਾਉਣ ਆਏ ਆ, ਜਾ ਕੇ ਫਿਰ ਰੂਮ ਦੇ ਵਿੱਚ ਜਾਂਦੇ ਆ, ਤਿਆਰ ਤਿਉਰ ਹੋਣੇ ਹਨਾ, ਰੈਡੀ ਰੂਡੀ ਹੁੰਨੇ ਆਗੇ ਤੇ ਤੁਹਾਨੂੰ ਫਿਰ ਦਿਖਾਵਾਂਗੇ ਅੱਜ ਦਾ। ਆਹ ਚੱਕੋ ਵਿਊ ਸ਼੍ਰੀਨਗਰ ਦਾ। ਆ ਆਪਣੇ ਖੱਬੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਰਾ ਗੁਲਮਰਗ ਆ ਤੇ ਇਸ ਸਾਈਡ ਸੋਨਮਰਗ। ਰਾਤ ਜਿਹੜੇ ਹੋਟਲ ਵਿੱਚ ਰੁਕੇ ਸੀ, ਆਹ ਹੋਟਲ ਦਾ ਨਾਮ ਆ, ਜੇ ਕਿਸੇ ਵੀਰ ਨੇ ਆਉਣਾ ਹਨਾ ਇੱਥੇ ਸਟੇ ਕਰ ਲਿਓ, ਕਿਉਂਕਿ ਡਲ ਲੇਕ ਦੇ ਨਜ਼ਦੀਕ ਆਪਾਂ ਨੂੰ ਤਕਰੀਬਨ ਸੱਤ ਸੱਤ ਅੱਠ ਅੱਠ ਦਸ ਦਸ ਹਜ਼ਾਰ ਦਾ ਰੂਮ ਮਿਲਦਾ। ਤੇ ਇੱਥੇ ਰਾਤ ਵੀ ਸਟੇ ਕੀਤੀ ਸੀਗੀ, ਦੋ ਕੁ ਹਜ਼ਾਰ ਦਾ ਰੂਮ ਦਾ ਸਾਨੂੰ ਪ੍ਰਾਈਸ ਪਿਆ। ਰਾਤ ਥੋੜ੍ਹਾ ਜਿਹਾ ਉਦੋਂ ਬਾਅਦ ਵੀਡੀਓ ਵਗੈਰਾ ਬਣਾਈ ਨਹੀਂ ਹਨਾ, ਕਿਉਂਕਿ ਉਸ ਟਾਈਮ ਬਹੁਤ ਜ਼ਿਆਦਾ ਰਸ਼ ਸੀ, ਸਾਨੂੰ ਚਾਰ ਤੋਂ ਪੰਜ ਘੰਟੇ ਲੱਗ ਗਏ ਸਿਰਫ ਟ੍ਰੈਫਿਕ ਦੇ ਵਿੱਚੋਂ ਨਿਕਲਣ ਦੀ ਖਾਤਰ। ਫਿਰ ਰਾਤ ਕਾਫੀ ਹਨੇਰਾ ਹੋ ਗਿਆ ਹਨਾ ਆਉਂਦੇ ਕਰਦੇ ਰਸਤੇ 'ਚ। ਇੱਕ ਤਾਂ ਖਾਣਾ ਵਗੈਰਾ ਵੀ ਖਾਧਾ, ਖਾ ਪੀ ਕੇ ਫਿਰ ਸਿੱਧਾ ਆ ਕੇ ਅਸੀਂ ਬਸ ਰੂਮ ਲੈ ਕੇ ਪੈ ਗਏ ਸੀਗੇ। ਸ਼੍ਰੀਨਗਰ ਫਾਈਨਲੀ ਕੱਲ੍ਹ ਪਹੁੰਚ ਗਏ ਸੀ ਆਪਾਂ। ਤੇ ਚਲੋ ਥੋੜ੍ਹਾ ਸਮਾਨ ਜਿਹਾ ਲੈਣਾ, ਦੇਖੋ ਬਾਹਰਲਾ ਵਿਊ ਕਰੋ ਇੰਜੋਏ। ਇਸ ਤੋਂ ਬਾਅਦ ਤੁਹਾਨੂੰ ਫਿਰ ਲੈ ਕੇ ਚੱਲਦੇ ਆ ਇੱਥੋਂ ਦੀਆਂ ਲੋਕਲ ਦੁਕਾਨਾਂ ਵਗੈਰਾ ਤੇ ਨਾ, ਲੋਕਲ ਜਿੱਥੇ ਵੀ ਆਪਾਂ ਘੁੰਮੇ ਫਿਰੇ ਤੁਹਾਨੂੰ ਨਾਲ ਦੀ ਨਾਲ ਦਿਖਾਈ ਚੱਲਾਂਗੇ। ਇਸ ਤਰ੍ਹਾਂ ਦਾ ਵਿਊ ਆ ਸ਼੍ਰੀਨਗਰ ਦਾ। ਹਾਂਜੀ, ਸੰਗਤਾਂ ਹੋ ਗਈਆਂ ਰੈਡੀ ਰੂਡੀ, ਨਹਾ ਨੂੰ ਕੇ ਫਿੱਟ ਹੋ ਗਏ ਪੂਰੇ। ਹਲੋ, ਮਾਮੇ ਵਾਲਾ ਵੀ ਫਿੱਟ ਹੋਇਆ ਫਿਰਦਾ ਸੈੱਟ।
ਪੂਰਾ।
ਕਿੱਥੇ ਜਾਣਾ ਅੱਜ?
ਅੱਜ ਇਹਨਾਂ ਦੀ ਨਦੀ 'ਚ ਘੁੰਮਣ ਜਾਣਾ।
ਪਾਣੀ ਆ ਕਹਿੰਦੇ ਵਿਚਾਲੇ ਡਲ ਲੈ ਕਹਿੰਦੇ ਉਹਨੂੰ। ਚੱਲਦੇ ਆ ਫਿਰ,
ਸਾਲਾ ਰੁਮਾਲ ਹੀ ਨਹੀਂ ਸਮਝਦੇ ਮੈਂ ਤਾਂ।
ਚੱਲ ਕੋਈ ਨਾ। ਤੇ ਆਹ ਤੁਹਾਨੂੰ ਦੱਸਤਾ ਸੀ ਆਪਣਾ ਹੋਟਲ ਦਾ ਵਗੈਰਾ ਦਾ ਪ੍ਰਾਈਸ, ਤੇ ਮੰਗਦੇ ਤਾਂ ਜ਼ਿਆਦਾ ਹੀ ਆ, ਪਰ ਥੋੜ੍ਹੀ ਬਾਰਗਨਿੰਗ ਵਗੈਰਾ ਕਰਕੇ ਨਾ ਘੱਟ ਕਰ ਲਿਓ।
ਤਕਰੀਬਨ ਮੌਸਮ ਠੀਕ ਆ, ਹਵਾ ਬਾਜੂ ਪਾ ਸਕਦੇ ਆ ਦੁਪਹਿਰੇ ਦੁਪਹਿਰੇ ਵੀ। ਹੈ ਤਾਂ ਠੰਡ ਆ ਗਈ, ਚਲੋ ਫਿਰ ਵੀ ਇੰਨੀ ਕੁ ਤਾਂ ਝੱਲ ਲਈਦੀ ਆਪਾਂ। ਤੇ ਸਵੇਰੇ ਸ਼ਾਮ ਪੂਰੀ ਠੰਡ ਆ, ਸੱਤ ਅੱਠ ਡਿਗਰੀ ਟੈਂਪਰੇਚਰ ਸੀਗਾ ਰਾਤ, ਤੇ ਸ਼ਾਮ ਨੂੰ ਵੀ ਇੰਨਾ ਹੀ ਹੋ ਜਾਂਦਾ, ਅੱਠ ਦਸ ਡਿਗਰੀ ਤਾਂ ਨਾਰਮਲ ਆ। ਯਾਨੀ ਇਸ ਟਾਈਮ ਵੀ ਤਕਰੀਬਨ ਅਠਾਰਾਂ ਉੱਨੀ ਡਿਗਰੀ ਟੈਂਪਰੇਚਰ ਆ, ਤੇ ਪਰ ਜਿਹੜੀ ਧੁੱਪ ਆ, ਧੁੱਪ ਦੇ ਨਾਲ ਇੱਦਾਂ ਫੀਲ ਜਿਹਾ ਨਹੀਂ ਹੁੰਦਾ ਵੀ ਇੰਨੇ ਲੋ ਡਿਗਰੀ ਟੈਂਪਰੇਚਰ। ਚਲੋ ਚੱਲਦੇ ਹਾਂ ਫਿਰ ਅੱਗੇ, ਪਹਿਲਾਂ ਖਾ ਪੀ ਲਈਏ, ਕਿਉਂਕਿ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ, ਫਿਰ ਜਾ ਕੇ ਦੁਆ ਖਾ ਪੀ ਕੇ ਫਿਰ ਤੁਹਾਨੂੰ ਦੱਸਦੇ ਹਾਂ ਕਿ ਮੈਂ ਕੀ ਹਿਸਾਬ ਕਿਤਾਬ ਅੱਜ ਦਾ। ਲਓ ਜੀ, ਡਲ ਲੇਕ ਦਾ ਕਰੋ ਵਿਊ ਇੰਜੋਏ, ਜਾ ਕੇ ਦੱਸਦੇ ਹਾਂ ਕੀ ਹਿਸਾਬ ਕਿਤਾਬ ਆ ਸ਼ਿਕਾਰਾ ਰਾਈਡ ਦਾ, ਸਭ ਕੁਛ ਏ ਟੂ ਜ਼ੈਡ ਤੁਹਾਨੂੰ ਦੱਸਾਂਗੇ। ਜਿਹੜੀਆਂ ਉਹ ਬੋਟ ਦੇ ਵਿੱਚ ਜਿਵੇਂ ਨਾਈਟ ਸਟੇ ਵਗੈਰਾ ਕਰਨੀ ਆ, ਉਹਦਾ ਰੇਟ ਵੀ ਦੱਸਾਂਗੇ। ਤੇ ਚੱਲੀ ਜਾਂਦੇ ਆ, ਚਲੋ ਵੇਖਦੇ ਆ ਜਾ ਕੇ, ਪਹਿਲਾਂ ਕੁਛ ਖਾ ਪੀ ਲਈਏ ਨਾ, ਆਵਾਂਗੇ ਵਾਪਸ ਇੱਥੇ ਦੁਪਹਿਰ ਤੱਕ। ਲਓ ਜੀ, ਪਰੀ ਮਹਿਲ ਪਹੁੰਚ ਚੁੱਕੇ ਆ। ਚੌਵੀ ਰੁਪਏ ਇੱਕ ਜਣੇ ਦੀ ਟਿਕਟ ਆ, ਤੇ ਚੱਲ ਕੇ ਤੁਹਾਨੂੰ ਅੰਦਰ ਦਿਖਾਉਂਦੇ ਹਾਂ ਕੀ ਕੀ ਆ ਇਹਦੇ ਵਿੱਚ। ਕਾਫੀ ਉੱਚਾ ਹੈ ਤਕਰੀਬਨ, ਬਹੁਤ ਜ਼ਿਆਦਾ ਉੱਚਾ। ਚਲੋ ਅੰਦਰ ਚੱਲਦੇ ਹਾਂ, ਦਿਖਾਉਂਦੇ ਹਾਂ ਕੀ ਕੀ ਇੱਥੇ। ਲਓ ਜੀ, ਇਸ ਤਰ੍ਹਾਂ ਦੀ ਐਂਟਰੀ ਹੈ ਇੱਥੇ ਪਰੀ ਮਹਿਲ ਦੀ। ਸਾਹਮਣੇ ਡਲ ਲੇਕ।
ਉਹ ਦੇਖ ਕਿਵੇਂ ਤੁਰਦਾ।
ਇੱਦਾਂ ਦੀ ਪੁਰਾਣੀ ਇਮਾਰਤਾਂ ਨੇਗੀਆਂ। ਇੱਥੋਂ ਦਾ ਲੋਕਲ ਟ੍ਰੈਡੀਸ਼ਨਲ ਡਰੈਸ ਵਗੈਰਾ। ਆਹ ਇਤਿਹਾਸ ਆ ਪਰੀ ਮਹਿਲ ਦਾ, ਪੜ੍ਹ ਸਕਦੇ ਹੋ। ਜਿਹੜਾ ਤਾਂ ਕੋਈ ਵੀਰ ਇੰਗਲਿਸ਼ ਜਾਣਦਾ, ਇੰਗਲਿਸ਼ ਪੜ੍ਹ ਲਓ, ਉਰਦੂ ਤਾਂ ਤਕਰੀਬਨ ਆਉਣੀ ਨਹੀਂ ਕਿਸੇ ਨੂੰ।
ਪੜ੍ਹ ਕੇ ਸੁਣਾ ਸਾਨੂੰ।
ਆਹ ਹਿੰਦੀ 'ਚ ਲਿਖਿਆ ਹੋਇਆ ਸਾਰਾ,
ਤੂੰ ਤਾਂ ਉੱਚੀ ਸੁਣਾ, ਫਿਰ ਕੀ ਪਤਾ ਸਾਨੂੰ।
ਵੀਡੀਓ ਰੋਕ ਕੇ ਸਾਰਾ ਨਾ ਪੜ੍ਹ ਲਿਓ। ਲਓ ਜੀ, ਪਰੀ ਮਹਿਲ ਆ ਜਿਹੜਾ ਚਾਰ ਪਾਰਟਸ ਦੇ ਵਿੱਚ ਬਣਿਆ ਹੋਇਆ। ਜਿਹੜਾ ਆਪਣੇ ਥੱਲੇ ਦਿਖ ਰਿਹਾ ਇਹ ਪਹਿਲਾ ਪਾਰਟ ਆ, ਜਿਹਦੇ ਉੱਤੇ ਫਿਰ ਰਹੇ ਆ ਇਸ ਟਾਈਮ, ਦੂਜਾ ਸਾਹਮਣੇ, ਤੀਜਾ ਤੇ ਟੌਪ ਤੇ ਚੌਥਾ। ਚੌਥਾ ਜਿਹੜਾ ਪਾਰਟ ਸੀਗਾ ਉਹ ਮਤਲਬ ਕਿ ਕਬੂਤਰਾਂ ਵਾਸਤੇ ਹੈ ਨਾ, ਪੰਛੀਆਂ ਵਾਸਤੇ ਤੇ ਲਾਲਟਨ ਵਗੈਰਾ ਜਗਾਉਣ ਵਾਸਤੇ, ਉਹਦੇ ਵਾਸਤੇ ਬਣਿਆ ਸੀ। ਤੇ ਜਿਹੜਾ ਇਹ ਪਰੀ ਮਹਿਲ ਬਣਾਇਆ ਗਿਆ ਸੀਗਾ, ਇਹ ਇੱਕ ਸੂਫੀ ਸਕੂਲ ਸੀਗਾ ਤੇ ਸ਼ਾਹਜਹਾਨ ਦੇ ਬੇਟੇ ਨੇ ਬਣਾਇਆ ਸੀਗਾ ਸੂਫੀ ਸਕੂਲ। ਟੌਪ ਉੱਤੇ ਪੰਛੀਆਂ ਵਾਸਤੇ ਬਣਾਇਆ ਸੀਗਾ ਵੀ ਜਿਵੇਂ ਉੱਡਦੇ ਫਿਰਦੇ ਆ ਪੰਛੀ, ਜਿਵੇਂ ਆ ਫਿਰਦੇ ਆ ਨਾ, ਆਪਦਾ ਆ ਕੇ ਬਹਿ ਜਾਣ ਹਨਾ ਇੱਥੇ ਤੇ ਕਰਨ ਆਪਦਾ ਇੰਜੋਏ। ਚਲੋ ਆਪਣੇ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਪੂਰਾ ਸ਼੍ਰੀਨਗਰ ਆ। ਸਾਹਮਣੇ ਡਲ ਲੇਕ ਆ ਗਈ, ਆਹ ਸਾਈਡ ਸਾਰੀ ਡਲ ਲੇਕ ਆ ਇਹ, ਤੇ ਆਹ ਗੋਲਫ ਦਾ ਮੈਦਾਨ ਆ ਸਾਰਾ, ਦੇਖ ਸਕਦੇ ਹੋ ਤੁਸੀਂ। ਕਾਫੀ ਵੱਡਾ ਹੈਗਾ ਸ਼੍ਰੀਨਗਰ, ਬਹੁਤ ਵੱਡੀ ਆ ਡਲ ਲੇਕ, ਤੇ ਇੱਥੋਂ ਵੀ ਨਹੀਂ ਦੀਂਦੀ ਖੜ ਕੇ, ਕੁਛ ਏਰੀਆ ਇੱਧਰ ਰਹਿ ਜਾਂਦਾ।
ਕਿੰਨੀ ਉਚਾਈ ਤੇ ਬਣਾਇਆ ਤੇ ਹਵਾ ਬਹੁਤ ਘੈਂਟ ਚੱਲਦੀ ਇੱਥੇ, ਠੰਡੀ ਠੰਡੀ ਹਵਾ। ਨਾਲੇ ਹਵਾ ਦਾ ਨਜ਼ਾਰਾ ਲਈ ਜਾਂਦੇ ਆ, ਨਾਲੇ ਘੁੰਮੀ ਜਾਂਦੇ ਆ, ਨਾਲੇ ਤੁਹਾਨੂੰ ਦਿਖਾਈ ਜਾਂਦੇ ਆ ਨਾ।
ଆସୁନୁ କ'ଣ ଆସୁଛୁ ତ ଆଉ।
ਤੁਸੀਂ ਸਪੋਜ਼ ਕਰੋ ਜਿਹੜਾ ਉਸ ਟਾਈਮ ਰਹਿ ਰਿਹਾ ਸੀਗਾ ਬੰਦਾ, ਤੇ ਸ਼ਾਹਜਹਾਨ ਦਾ ਬੇਟਾ ਤੇ ਬਣਾਇਆ ਸਕੂਲ ਸੀ, ਜਿਹੜੇ ਬੱਚੇ ਪੜ੍ਹਨ ਆਉਂਦੇ ਹੋਣਗੇ ਇੱਥੇ, ਕਿੰਨੀ ਠੰਡੀ ਹਵਾ ਦੇ ਵਿੱਚ ਉਹਨਾਂ ਦਾ ਦਿਮਾਗ ਖੁੱਲ੍ਹਦਾ ਵਧੀਆ ਨਾ। ਤੇ ਨਜ਼ਾਰਾ ਇੰਨੀ ਦੂਰੋਂ ਨਾਲੇ ਸਾਰਾ ਸ਼੍ਰੀਨਗਰ ਦਾ ਵਿਊ ਘੈਂਟ ਆਉਂਦਾ ਸੀਗਾ। ਆਹ ਉੱਪਰ ਸਟੇਅਰ ਜਾਂਦੀਆਂ। ਲਓ ਜੀ, ਪਰੀ ਮਹਿਲ ਦਾ ਤੀਜਾ ਫਲੋਰ, ਕਾਫੀ ਪੁਰਾਣੀ ਇੱਟ ਵਗੈਰਾ ਲੱਗੀ ਹੋਈ ਹੈ ਇਹਨੂੰ। ਵਿਊ ਜਿੰਨਾ ਉੱਪਰ ਜਾਏ ਲਓਗੇ ਉਨਾ ਹੀ ਸੋਹਣਾ ਹੋਈ ਜਾਂਦਾ। ਅੰਦਰ ਜਾਣ ਦੇ ਵਾਸਤੇ ਐਂਟਰੀ ਉਂਟਰੀ ਹੈ ਨਹੀਂ ਕੋਈ ਵੀ, ਬਾਹਰੋਂ ਖੜ੍ਹ ਕੇ ਦੇਖ ਲਓ। ਵੈਸੇ ਉਹ ਵੀ ਜੇ ਕੋਈ ਅੰਦਰ ਵੀ ਜਾਣ ਲੱਗ ਗਏ ਹਨਾ, ਖਰਾਬ ਹੀ ਕਰਨਗੇ।
हाँ, वो सब वही है। और वो ताज होटल है शायद पीछे।
ਆਹ ਚੌਥਾ ਫਲੋਰ, ਇਹਦੇ ਉੱਤੇ ਵੀ ਜਾ ਕੇ ਦਿਖਾਵਾਂਗੇ ਤੁਹਾਨੂੰ। ਆਹ ਉਸ ਜਗ੍ਹਾ ਤੋਂ ਤੋਂ ਆਏ ਸੀਗੇ ਆਪਾਂ। ਆਹ ਖੜੀ ਗੱਡੀ ਆਪਣੀ। ਇੱਥੋਂ ਆਪਣੇ ਗੱਡੀ ਤੋਂ ਉਤਰਨ ਸਾਰ ਸਾਹਮਣੇ ਇੱਕ ਨਾ ਆਹ ਦੀਂਦੀ ਹੋਣੀ ਤੁਹਾਨੂੰ ਝੌਂਪੜੀ ਜੀ, ਇੱਥੋਂ ਟਿਕਟ ਕਰਵਾ ਲਿਓ ਤੇ ਟਿਕਟ ਕਰਵਾ ਕੇ ਸਿੱਧਾ ਐਂਟਰੀ ਹੋਊਗੀ ਦੂਜੇ ਫਲੋਰ ਤੋਂ। ਦੂਜਾ ਵੀ ਦਿਖਾਤਾ ਆਪਾਂ ਤੁਹਾਨੂੰ, ਤੀਜਾ ਵੀ ਵਿਖਾਤਾ, ਹੁਣ ਦਿਖਾਉਂਦੇ ਹਾਂ ਤੁਹਾਨੂੰ ਚੌਥਾ ਫਲੋਰ। ਆਹ ਦਰਖਤ ਬੜੇ ਘੈਂਟ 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 ਲੱਗੇ ਹੋਏ ਆ। ਕਿਉਂ ਕਾਫੀ ਪੁਰਾਣੀ ਇਮਾਰਤ ਆ ਤੇ ਤਕਰੀਬਨ ਸੋਲ੍ਹਵੀਂ ਸ਼ਤਾਬਦੀ ਦੀ ਆ ਇਹ ਜਿਹੜੀ ਇਮਾਰਤ ਆ, ਸੋਲ੍ਹਵੀਂ ਸ਼ਤਾਬਦੀ। ਦੇਖੋ ਇੰਨੇ ਜ਼ਿਆਦਾ ਇਮਾਰਤਾਂ ਖੜੀਆਂ, ਆਪਾਂ ਵੀਹ ਸਾਲਾਂ ਦੇ ਵਿੱਚ ਵਿੱਚ ਆਪਣਾ ਘਰ ਢਹਿ ਜਾਂਦਾ। ਤੇ ਆਹ ਦੇਖੋ ਸੋਲ੍ਹਵੀਂ ਸ਼ਤਾਬਦੀ ਦੀ ਖੜੀ ਆ ਇਮਾਰਤ। ਨਾ ਕਿਉਂ ਉੱਪਰ ਤਾਂ ਹੋਰ ਵੀ ਘੈਂਟ ਆ ਕੰਮ, ਸੈੱਟ ਆ ਨਾ ਪੂਰਾ ਕੰਮ। ਜਿੱਧਰ ਮਰਜ਼ੀ ਘੁੰਮੋ ਫਿਰੋ, ਕੋਈ ਰੋਕ ਟੋਕ ਨਹੀਂ, ਫੋਟੋ ਖਿਚਾਓ, ਵੀਡੀਓ ਕਰਾਓ, ਕੋਈ ਨਹੀਂ ਪੁੱਛਦਾ। ਪਰ ਹਾਂ ਆਰਮੀ ਜ਼ਰੂਰ ਆ ਯਾਰ, ਥਾਂ ਥਾਂ ਆਰਮੀ ਆ। ਇੱਥੇ ਜਦੋਂ ਪਰੀ ਮਹਿਲ ਨੂੰ ਆਉਂਦੇ ਸੀ ਅਸੀਂ, ਜਦੋਂ ਪਰੀ ਮਹਿਲ ਨੂੰ ਆਉਂਦੇ ਸੀਗੇ ਅਸੀਂ, ਸਾਡੀ ਇੱਕ ਥਾਂ 'ਤੇ ਪੁੱਛ ਪੁੱਛਗਿੱਛ ਹੋਈ ਹੈਗੀ ਅਤੇ ਇੱਕ ਥਾਂ ਦੇ ਉੱਤੇ ਚੈਕਿੰਗ ਹੋਈ ਆ। ਡਰਾਈਵਰ ਤਾਂ ਗੱਡੀ ਸਮੇਤ ਲੰਘਾ ਦਿੰਦੇ ਆ ਅਤੇ ਜਿਹੜਾ ਨਾਲ ਬੈਠਾ ਕੋਈ ਉਹ ਉਹਨੂੰ ਤੋਰ ਕੇ ਲੰਘਾਉਂਦੇ ਉਹਦੇ ਵਿੱਚ ਦੀ, ਗੇਟ ਜੇ ਵਿੱਚ ਦੀ। ਪਤਾ ਨਹੀਂ ਕਿਉਂ ਇੰਨੀ ਚੈਕਿੰਗ ਆ, ਥਾਂ ਥਾਂ ਚੈਕਿੰਗ, ਥਾਂ ਥਾਂ ਚੈਕਿੰਗ, ਬਹੁਤ ਜਗ੍ਹਾ ਚੈਕਿੰਗ ਆ, ਹਰੇਕ ਥਾਂ ਦੇ ਉੱਤੇ ਫੌਜ ਖੜ੍ਹੀ ਆ ਬਹੁਤ ਜ਼ਿਆਦਾ। ਹੈ ਤਾਂ ਸੇਫਟੀ ਵਾਸਤੇ ਆ ਚਲੋ, ਪਰ ਬਹੁਤ ਚੈਕਿੰਗ ਆ। ਆਹ ਦੇਖੋ, ਘੈਂਟ ਆ ਨਾ ਚੀਜ਼। ਦਰਖਤ ਦੇਖੋ, ਉਧਰ ਵੀ ਆ ਦੋ ਤਿੰਨ। ਤੇ
ਆ ਪਰੀ ਮਹਿਲ ਦਾ ਉਹ ਆ।
ਕੀ ਆ?
ਬਾਥਰੂਮ ਆ, ਪਰੀਆਂ ਨਹਾਉਂਦੀਆਂ ਹੁੰਦੀਆਂ।
ਅੱਛਾ, ਵਾਸ਼ਰੂਮ ਬਣੇ ਹੋਏ ਆ?
ਆ ਪਰੀਆਂ ਨਹਾਉਂਦੀਆਂ ਹੁੰਦੀਆਂ।
ਨਹੀਂ, ਵਾਸ਼ਰੂਮ ਤਾਂ ਨਹੀਂ ਬਣੇ ਹੋਏ ਆ। ਪੜ੍ਹ ਲਿਓ ਕੀ ਚੀਜ਼ ਹੈ ਇਹ।
ਆਪਾਂ ਨੂੰ ਦਿਖਾਉਂਦੀ ਨਹੀਂ।
ਹਾਂ, ਨਹੀਂ, ਇਹਦਾ ਜੁਰਮਾਨਾ ਲੱਗਿਆ ਹੋਇਆ। ਜੁਰਮਾਨਾ ਕਾਹਦਾ ਇਹ? ਆ ਕੋਈ ਜੁਰਮਾਨਾ ਜੁਰਮਾਨਾ ਲੱਗਿਆ, ਪੜ੍ਹ ਲਿਓ। ਤੇ ਇਹਦਾ ਨਹੀਂ ਕੋਈ ਪਤਾ ਆਪਾਂ ਨੂੰ ਕੀ ਹਿਸਾਬ ਕਿਤਾਬ ਆ ਨਾ ਇਹ। ਚਲੋ ਅੱਗੇ ਦਿਖਾਉਂਦੇ ਆ। ਆ ਮੇਨ ਫੋਟੋ ਸ਼ੂਟ ਪੁਆਇੰਟ, ਦਰਖਤ ਵਾਲੇ ਘੈਂਟ ਘੈਂਟ ਆ। ਵੇਖੋ ਆ ਚੀਜ਼।
ਉਹ ਦਰਖਤ ਕਿੰਨਾ ਘੈਂਟ।
ਕਿਉਂ ਸਿਰਾਣਾ ਚੀਜ਼।
ਉਹ ਕਿੰਨਾ ਘੈਂਟ।
ਕਿਹੜਾ?
ਆਹ ਦੇ ਗੋਲ।
ਹਾਂ ਹਾਂ, ਸਾਰੇ ਘੈਂਟ ਘੈਂਟ ਆ ਦਰਖਤ, ਦਰਖਤ ਹੀ ਘੈਂਟ ਆ ਇੱਥੇ। ਮਹਿਲ ਤਾਂ ਘੈਂਟ ਹੈਗਾ ਹੀ ਆ ਤੇ ਦਰਖਤ ਵੀ ਘੈਂਟ ਆ ਪੂਰਾ।
ਫੋਟੋ ਕਰਨਾ ਮੇਰੀ ਇਹਦੇ ਨਾਲ।
ਤੇ ਆਹ ਦੇਖੋ, ਆਹ ਵੀ ਘੈਂਟ ਆ, ਚਿੱਟੇ ਚਿੱਟੇ ਫੁੱਲ ਲੱਗਿਆ, ਸਿਰਾ ਹੋਇਆ ਪਿਆ ਕੰਮ ਹਨਾ।
ਅਸੀਂ ਸਿਆਣੇ ਬੱਚੇ।
ਆਰਮੀ ਵਾਲੇ ਵੀਰ ਇੱਥੇ ਵੀ ਲੱਗੇ ਹੋਏ ਨਾ, ਪਰ ਪਤਾ ਸੀ ਕਰ ਲਿਆ ਸੀ, ਉਹ ਕਹਿੰਦੇ ਕੋਈ ਚੱਕਰ ਨਹੀਂ, ਫੋਟੋ ਕਰਾਓ, ਵੀਡੀਓ ਕਰਵਾਓ। ਆਹ ਦੇਖ ਸਕਦੇ ਹੋ ਇੱਥੋਂ ਟੌਪ ਫਲੋਰ ਦੇ ਉੱਤੋਂ। ਆਹ ਜਿੱਥੇ ਖੜੇ ਆ ਇਸ ਟਾਈਮ ਟੌਪ ਫਲੋਰ ਆ ਨਾ, ਟੌਪ ਫਲੋਰ ਦੇ ਉੱਤੇ ਖੜੇ ਆ। ਆਹ ਤੀਜਾ ਫਲੋਰ ਆ, ਥੱਲੇ ਦੂਜੀ ਮੰਜ਼ਿਲ ਆ, ਸਭ ਤੋਂ ਥੱਲੇ ਪਹਿਲੀ ਮੰਜ਼ਿਲ ਆ। ਪਹਿਲੀ ਥੱਲੇ ਜਾਣਾ ਆਪਾਂ। ਚਲੋ ਜੀ, ਚੱਲਦੇ ਆ ਪਹਿਲੀ ਮੰਜ਼ਿਲ ਉੱਤੇ। ਤਿੰਨ ਮੰਜ਼ਿਲਾਂ ਦੇਖ ਲਈਆਂ ਸੀ ਸਾਰੀਆਂ, ਘੈਂਟ ਆ ਪੂਰਾ, ਓਕੇ ਆ ਵੀ ਨਾ। ਚਲੋ ਥੱਲੇ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਵੀ ਫਿਰ। ਚਲੋ ਬਈ,
ਨਿਕਲੇ ਫਿਰ ਇਹ।
ਚਲੋ ਚੱਲਦੇ ਆ ਭੱਜ ਕੇ। ਫਿਰ ਇਸ ਤੋਂ ਬਾਅਦ ਦੋ ਤਿੰਨ ਲੋਕੇਸ਼ਨ ਹੋਰ ਜਾਣਾਗਾ। ਸਾਹਮਣੇ ਜੇ ਤੁਹਾਨੂੰ ਦਿਖੂ ਸ਼ਾਇਦ ਇੱਥੋਂ, ਅਸੀਂ ਤਾਂ ਚੱਲ ਦੇਖ ਸਕਦੇ ਹਾਂ, ਕੈਮਰੇ ਦੇ ਅੱਗੇ ਘੱਟ ਦੀਂਦਾ। ਸਾਹਮਣੇ ਫੋਰਟ ਇੱਕ, ਦੇਖਦੇ ਹਾਂ ਟਾਈਮ ਲੱਗਿਆ ਅੱਜ ਫੋਰਟ ਚੱਲਦੇ ਹਾਂ, ਤੇ ਨਹੀਂ ਫਿਰ ਫਿਰ ਵੇਖਦੇ ਹਾਂ ਜੇ ਨਾ ਟਾਈਮ ਲੱਗਿਆ ਅੱਜ। ਚਲੋ ਫਸਟ ਫਲੋਰ ਤੇ ਚੱਲਦੇ ਹਾਂ। ਲਓ ਜੀ, ਵਿਊ ਹਰੇਕ ਥਾਂ ਦੇ ਉੱਤੇ ਇੱਕੋ ਜਿਹਾ ਹੀ ਆਉਣਾ ਗਾ, ਤੇ ਪਰ ਇਹ ਯਾ ਇਸ ਤੋਂ ਥੱਲੇ ਵੀ ਕੁਛ ਹੈਗਾ ਤਾਂ ਤੁਹਾਨੂੰ ਦਿਖਾਉਂਦੇ ਆ। ਹਾਂ, ਫਾਈਨਲ ਆ, ਬਸ ਇੱਥੇ ਤੱਕ ਹੀ ਆ। ਇੱਥੇ ਸਾਹਮਣੇ ਸ਼੍ਰੀਨਗਰ ਪੂਰਾ ਘੈਂਟ ਵਿਊ ਆ ਨਾ ਇੱਥੇ। ਇਸ ਤੋਂ ਥੱਲੇ ਵੀ ਬਣੇ ਹੋਏ ਦੋ ਪਾਰਟ, ਪਹਿਲਾ ਫਲੋਰ, ਦੂਜਾ, ਤੀਜਾ, ਚੌਥਾ ਤੇ ਇੱਕ ਹੋਰ ਥੱਲੇ ਬਣਿਆ ਹੋਇਆ ਹੈਲੀਪੈਡ। ਇੱਥੇ ਜਹਾਜ਼ ਉਤਰਦੇ ਆ ਜੀ।
ऊपर बर्फ का पड़ रहा है। ऐसी जगह ठीक है थोड़ा।
ਪੂਰਾ ਸ੍ਰੀਨਗਰ ਨਜ਼ਰ ਆਉਂਦਾ ਇੱਥੋਂ। ਤੇ ਤਕਰੀਬਨ ਸਾਰੇ ਕਵਰ ਕਰ ਲਿਆ, ਇੱਕ ਥੱਲੇ ਰਹਿ ਗਿਆ ਛੋਟਾ ਮੋਟਾ। ਵੇਖਦੇ ਆ ਫਿਰ ਚੱਲ। ਭੀੜੀਆਂ ਭੀੜੀਆਂ ਗਲੀਆਂ ਅੰਦਰ ਦੇ, ਕਿਵੇਂ ਲੋਕ ਪਹਿਲਾਂ ਪੱਥਰਾਂ ਦੇ ਘਰਾਂ ਵਿੱਚ ਰਹੀ ਜਾਂਦੇ ਸੀ ਨਾ। ਪਰ ਠੰਡਾ ਬਹੁਤ ਆ ਜਗ੍ਹਾ, ਬਹੁਤ ਠੰਡੀ ਆ, ਪੱਥਰ ਪੱਥਰ ਹਨਾ, ਤਾਂ ਕਰਕੇ ਠੰਡੀ ਠੰਡੀ ਹੈ ਕਿ ਉੱਚੇ ਥਾਂ ਦੇ ਉੱਤੇ ਬਣਿਆ ਹੋਇਆ ਤਾਈਓ। ਚਲੋ ਵੇਖ ਹੀ ਲਿਆ ਤਕਰੀਬਨ ਤੁਸੀਂ ਸਾਰਾ ਹਨਾ, ਬਹੁਤ ਪੁਰਾਣੀ ਜਗ੍ਹਾ ਯਾਰ। ਚਲੋ ਜੀ, ਦੇਖ ਲਿਆ ਆਪਾਂ ਫਿਰ ਪਰੀ ਮਹਿਲ। ਚੱਲਦੇ ਆਂ ਫਿਰ ਅੱਗੇ, ਜੇ ਕੁਛ ਹੋਰ ਦੇਖਣਾ ਹੋਇਆ ਤੁਹਾਨੂੰ ਜ਼ਰੂਰ ਦਿਖਾਉਂਦੇ ਆ। ਲਓ ਜੀ, ਅੱਜ ਦੀ ਦੂਜੀ ਲੋਕੇਸ਼ਨ ਦੇ ਉੱਤੇ ਆ ਗਏ ਆ। ਪਹਿਲਾਂ ਆਪਾਂ ਦੇਖ ਕੇ ਆਏ ਸੀਗੇ ਪਰੀ ਮਹਿਲ, ਤੇ ਆਹ ਚੈੱਕ ਕਰਿਓ, ਇਹ ਹੈਗਾ ਮੁਗਲ ਗਾਰਡਨ ਚਸ਼ਮਾ ਸ਼ਾਹੀ। ਦੇਖਦੇ ਹਾਂ ਚਸ਼ਮਾ ਸ਼ਾਹੀ ਦੇ ਵਿੱਚ ਕੀ ਕੀ ਆ ਵੇਖਣ ਨੂੰ। ਹੈ ਤਾਂ ਗਾਰਡਨ ਆ, ਬੜਾ ਘੈਂਟ ਲੱਗਦਾ ਬਾਹਰੋਂ। ਅੰਦਰ ਜਾ ਕੇ ਵੇਖਦੇ ਆ, ਫਿਰ ਤੁਹਾਨੂੰ ਵੀ ਦਿਖਾਉਂਦੇ ਆ। ਥੋੜਾ ਮੋਟਾ ਸਮਾਨ ਜਿਹਾ ਲੈਣਾ ਫਿਰ ਲੈ ਲਈਏ ਪਹਿਲਾਂ, ਉਸ ਤੋਂ ਬਾਅਦ ਫਿਰ ਦਿਖਾਉਂਦੇ ਹਾਂ ਤੁਹਾਨੂੰ ਅੰਦਰ ਜਾ ਕੇ। ਇਸ ਤਰ੍ਹਾਂ ਦਾ ਬਾਹਰੋਂ ਵਿਊ ਇਹਦਾ। ਇਸ ਤੋਂ ਸਿੱਧਾ ਜਾਓਗੇ ਇੱਧਰ, ਇੱਧਰ ਪਰੀ ਮਹਿਲ ਆ, ਆਹ ਚਸ਼ਮੇ ਸਾਹੀ ਆ। ਅਸੀਂ ਵਾਪਸੀ ਵੇਲੇ ਕਰ ਕਰਨੇ ਆ ਸਾਰੇ, ਤੇ ਕਿਸੇ ਨੇ ਜਾਂਦੇ ਹੋਏ ਕਰਨੇ, ਜਾਂਦੇ ਹੋਏ ਵੀ ਕਵਰ ਕਰ ਸਕਦਾ। ਅਸੀਂ ਵਾਪਸੀ ਵੇਲੇ ਸਾਰੇ ਕਵਰ ਕਰਾਂਗੇ। ਜੇ ਕਿਸੇ ਨੇ ਖਾਣਾ ਪੀਣਾ ਤਾਂ ਚਸ਼ਮੇ ਸ਼ਾਹੀ ਰੈਸਟੋਰੈਂਟ ਆ। ਦੇਖਦੇ ਹਾਂ, ਚੱਲਦੇ ਹਾਂ, ਇਹਨਾਂ ਕੋਲ ਕੁਛ ਵਧੀਆ ਹੋਇਆ ਖਾਣ ਪੀਣ ਨੂੰ ਤਾਂ ਪਹਿਲਾਂ ਇੱਥੋਂ ਖਾਂਦੇ ਹਾਂ, ਫਿਰ ਦੇਖਦੇ ਹਾਂ ਗਾਰਡਨ। ਸਾਹਮਣੇ ਗਾਰਡਨ ਆ, ਇੱਧਰ ਰੈਸਟੋਰੈਂਟ ਆ। ਘੈਂਟ ਬਣੀ ਹੋਈ ਆ ਚੀਜ਼। ਪਹਿਲਾਂ ਖਾ ਪੀ ਲਈਏ। ਆਹ ਚੀਜ਼ ਘੈਂਟ ਆ। ਲਓ ਜੀ, ਚਸ਼ਮਾ ਸ਼ਾਹੀ ਦੇ ਵਿੱਚ ਐਂਟਰ ਕਰ ਚੁੱਕੇ ਆ। ਚੱਲਦੇ ਆ, ਦੇਖਦੇ ਆ ਤਾਂ ਕੀ ਕੀ ਆ। ਹੈ ਤਾਂ ਇਕੱਲਾ ਗਾਰਡਨ ਹੀ ਹੈ, ਤਾਂ ਤੋਂ ਪਾਣੀ ਡਿੱਗਦਾ।
ਦੇਖੋ ਇਦਾਂ ਇਦਾਂ ਦੇ ਫੁੱਲ ਆ ਜਿਹੜੇ ਆਪਾਂ ਕਦੇ ਦੇਖੇ ਵੀ ਨਹੀਂ ਹੋਣੇ। ਆਹ ਦੇਖੋ, ਆਹ ਚੀਜ਼ ਆ, ਦਰਖਤ ਕਿੰਨਾ ਘੈਂਟ ਆ, ਸਾਰਾ ਹੀ ਭਰਿਆ ਪਿਆ ਚਿੱਟੇ ਚਿੱਟੇ ਫੁੱਲਾਂ ਨਾਲ। ਇਹਦੇ ਵੀ ਖਾਸੇ ਸਟੈਪ ਜੇ ਨੇ, ਤਾਂ ਤਾਂ ਚੱਲਦੇ ਆ ਸਟੈਪ ਜੇ ਵਾਹਵਾ ਨੇ ਇਹਦੇ, ਤਾਂ ਤੋਂ ਪਾਣੀ ਜਾਂਦਾ। ਦੇਖਦੇ ਆ ਕਿੱਥੋਂ ਆਉਂਦਾ ਪਾਣੀ। ਇੱਧਰ ਨੂੰ ਵੀ ਆ, ਆ ਗਾਂਹ ਵੀ ਪੌੜੀਆਂ ਸਾਰੀਆਂ। ਗੱਦੀ ਕਾ ਹੀ ਗੱਦੀ ਕਾ ਚਾਰੇ ਪਾਸੇ ਬੜੇ ਘੈਂਟ ਘੈਂਟ ਫੁੱਲ ਲੱਗੇ ਹੋਏ ਆ। ਜੇ ਕਿਸੇ ਨੇ ਫੋਟੋ ਵਗੈਰਾ ਕਰਾਉਣੀ ਆ, ਟ੍ਰੈਡੀਸ਼ਨਲ ਡਰੈਸ ਦੇ ਵਿੱਚ ਵੀ ਕਰਾ ਸਕਦਾ। ਜਿਹੜਾ ਥੱਲੇ ਪਾਣੀ ਆ ਜਾਂਦਾ ਸੀ, ਇਹਦੇ 'ਚ ਦੀ ਜਾਂਦਾ ਵੇ। ਬੜੀ ਘੈਂਟ ਆ ਜਗ੍ਹਾ ਇਹ ਵੀ, ਵਿਜ਼ਿਟ ਕਰ ਲਿਓ ਜੇ ਕਿਸੇ ਨੇ ਕਰਨੀ ਆ। ਇਹ ਗਾਰਡਨ ਆ ਇਕੱਲਾ ਬਸ, ਹੋਰ ਕੁਛ ਨਹੀਂ। ਫੁੱਲ ਆ ਕਈ ਪਾਂ ਤੇੜੇ ਕਿਤੇ ਕਿਤੇ ਵੀ ਨਹੀਂ ਹੋਣੇ ਹੋਰ, ਇੱਥੇ ਹੀ ਆ। ਤੂੰ ਪੂਰਾ ਜਵਾਨੀ ਚ ਆ। ਜਿਹੜਾ ਉਹ ਪਾਣੀ ਵਗਦਾ ਇੱਥੋਂ ਆਉਂਦਾ ਸਾਰਾ। ਮੋਟਰ ਨਹੀਂ ਲੱਗੀ ਵੀ, ਇਹ ਪੱਕਾ ਹੀ ਆਉਂਦਾਗਾ, ਕੁਦਰਤੀ ਤੌਰ ਤੇ ਹੈਗਾ, ਗਲੇਸ਼ੀਅਰ ਦੇ ਉੱਤੋਂ ਆਉਂਦਾ ਉਹ ਪਾਣੀ ਸਾਰਾ ਥੱਲੇ ਤੱਕ ਇਹੀ ਪਾਣੀ ਜਾਂਦਾ।
ਮੋਟਰ ਨਾ ਲੱਗੀ ਆ।